ਜਿਥੇ ਔਖੀ ਬਣਦੀ ਭੀੜ ਉਥੇ ਸਤਿਗੁਰ ਚਾਹੀਦਾ। ਸਤਿਗੁਰੂ ਜੀ ਸਦਾ ਹੀ ਆਪਣੇ ਬਾਣੇ ਦੀ ਲਾਜ ਰੱਖਦੇ ਹਨ। ਕਨੇਡਾ ਵਿੱਚ ਰਹਿਣ ਵਾਲੇ ਸੰਤ ਬਚਿੱਤਰ ਸਿੰਘ ਜੀ ਨਾਮਧਾਰੀ ਪਰਿਵਾਰ ਵਿੱਚੋਂ ਹਨ। ਸਤਿਗੁਰੂ ਜਗਜੀਤ ਸਿੰਘ ਜੀ ਨੇ ਸੰਤ ਜੀ ਤੇ ਸੰਨ ਉੱਨੀ ਸੌ ਸਤਾਸੀ ਵਿੱਚ ਕਿਸ ਤਰ੍ਹਾਂ ਕਿਰਪਾ ਕੀਤੀ ਇਹ ਸਾਖੀ ਸੁਣੋ। ਸੰਤ ਜੀ ਨਾਮਧਾਰੀ ਬਾਣੇ ਵਿੱਚ ਕਨੇਡਾ ਵਿੱਚ ਟੈਕਸੀ ਚਲਾਉਂਦੇ ਸਨ। ਇੱਕ ਦਿਨ ਰਾਤ ਦੇ ਕੋਈ ਡੇਢ ਵਜੇ ਉਹ ਕਿਸੇ ਸਵਾਰੀ ਨੂੰ ਛੱਡ ਕੇ ਵਾਪਸ ਆ ਰਹੇ ਸਨ। ਇੱਕ ਚੌਂਕ ਦੇ ਕੋਲ ਦੋ ਆਦਮੀ ਖੜੇ ਸਨ ਤੇ ਠੰਡ ਕਰਕੇ ਕੰਬ ਰਹੇ ਸਨ। ਉਹਨਾਂ ਦੇ ਹੱਥ ਦੇਣ ਤੇ ਸੰਤ ਜੀ ਨੇ ਟੈਕਸੀ ਰੋਕ ਦਿੱਤੀ। ਸੰਤ ਜੀ ਨੇ ਕਿਹਾ ਕਿੱਧਰ ਜਾਣਾ ਹੈ? ਜਿੱਥੇ ਉਹਨਾਂ ਨੇ ਦੱਸਿਆ ਉਧਰ ਵੱਲ ਚੱਲ ਪਏ। ਕੋਈ ਦਸ ਮਿੰਟਾਂ ਬਾਅਦ ਉਹਨਾਂ ਦੋਨਾਂ ਨੇ ਚਾਕੂ ਕੱਢ ਲਏ ਅਤੇ ਉਹਨਾਂ ਨੂੰ ਮਾਰਨ ਲਈ ਅੱਗੇ ਵਧੇ। ਸੰਤ ਬਚਿੱਤਰ ਸਿੰਘ ਜੀ ਨੇ ਗੱਡੀ ਵਿੱਚ ਲੱਗੀ ਬੁਲੇਟ ਪ੍ਰੂਫ ਸ਼ੀਲਡ ਉੱਪਰ ਚੁੱਕ ਲਈ। ਸੰਤ ਜੀ ਨੇ ਸਤਿਗੁਰੂ ਜਗਜੀਤ ਸਿੰਘ ਜੀ ਦੇ ਚਰਨਾਂ ਵਿੱਚ ਅਰਦਾਸ ਕੀਤੀ, ਸੱਚੇ ਪਾਤਸ਼ਾਹ ਜੀ ਆਪ ਜੀ ਮੇਰੀ ਰੱਖਿਆ ਕਰੋ। ਸੱਚੇ ਪਾਤਸ਼ਾਹ ਜੀ ਜੇ ਮੈਂ ਇਹਨਾਂ ਨਾਲ ਲੜਦਾ ਹਾਂ ਤਾਂ ਕੋਰਟ ਵਿੱਚ ਪੈਸਾ ਤੇ ਸਮਾਂ ਖਰਾਬ ਹੋਵੇਗਾ। ਆਪ ਜੀ ਕਿਰਪਾ ਕਰੋ ਇਹਨਾਂ ਦਾ ਮਨ ਠੀਕ ਕਰ ਦੇਵੋ। ਜਦੋਂ ਸੰਤ ਜੀ ਨੇ ਪਿੱਛੇ ਵੱਲ ਵੇਖਿਆ ਤਾਂ ਉਹ ਦੋਨੋਂ ਬੜੇ ਡਰੇ ਹੋਏ ਸਨ। ਸਤਿਗੁਰੂ ਜੀ ਨੇ ਉਹਨਾਂ ਨੂੰ ਪਤਾ ਨਹੀਂ ਕੀ ਦਿਖਾਇਆ। ਪਹਿਲਾਂ ਜਿਹੜੇ ਸੰਤ ਜੀ ਨੂੰ ਜਾਨ ਤੋਂ ਮਾਰਨ ਲਈ ਅੱਗੇ ਵੱਧ ਰਹੇ ਸਨ, ਹੁਣ ਉਹ ਡਰ ਕੇ ਬੈਠੇ ਸਨ। ਜਦੋਂ ਉਹਨਾਂ ਦੀ ਜਗ੍ਹਾ ਆ ਗਈ ਤਾਂ ਉਹਨਾਂ ਨੇ ਸੰਤ ਜੀ ਕੋਲੋਂ ਮਾਫੀ ਵੀ ਮੰਗੀ, ਨਾਲੇ ਟੈਕਸੀ ਦੇ ਪੈਸੇ ਵੀ ਦਿੱਤੇ। ਸੰਤ ਜੀ ਨੇ ਸਤਿਗੁਰੂ ਜੀ ਦਾ ਮੌਤ ਦੇ ਮੂੰਹ ਵਿੱਚੋਂ ਕੱਢਣ ਲਈ ਬਹੁਤ ਧੰਨਵਾਦ ਕੀਤਾ। ਐਸੇ ਹਨ ਸਾਡੇ ਸਤਿਗੁਰੂ ਜਗਜੀਤ ਸਿੰਘ ਜੀ, ਯਾਦ ਕਰਨ ਤੇ ਉਸੇ ਵੇਲੇ ਸਿੱਖਾਂ ਦੀ ਰੱਖਿਆ ਕਰਦੇ ਹਨ। ਧੰਨ Hazara Hazoor ਪਹਿਰੇ ਦਾ ਮਾਲਕ ਅਕਾਲ ਪੁਰਖ ਸਤਿਗੁਰੂ ਜਗਜੀਤ ਸਿੰਘ ਜੀ, ਰੱਖ ਲਵੋ, ਬਖਸ਼ ਲਵੋ ਤੇ ਦਰਸ਼ਨ ਦੇਵੋ।